ਪੱਲੀ ਪੱਲੀ ਚ ਬਲੇ ਲਾ ਕੇ ਉੱਤੇ ਪੱਲੀ।
ਅੱਗ ਲਾ ਕੇ ਲਗਾਏ ਸੀਗੇ।
ਬਾਬਾ ਕਿਹੜਾ ਜੇ ਤੇਰੇ ਪਿੰਡਾ ਵੀ ਲੜਿਆ ਸੀ ਨਾ ਮੈਂ ਖਿਆਲ ਲੜਿਆ ਸੀਗਾ।
ਹਾਂ।
ਉਹ ਉਹੀ ਦੱਸਦਾ ਗੱਲ।
ਹਾਂ।
ਆ ਚੱਲਦਾ ਏ ਬਾਬਾ।
ਚਿਤੜਾ ਤੇ।
ਉਹੀ ਗੱਲ ਦੱਸਦਾ।
ਮੇਰੇ ਮੇਰੇ ਕੋਲ ਲੜਿਆ ਉਹਨਾਂ ਦੇ ਨਾਲ।
ਮਖਿਆਲ ਲੜ ਗਿਆ ਸੀ।
ਲੜਿਆ ਸੀਗਾ ਜਦੋਂ ਬਾਬ
ਜਿਵੇਂ ਗੱਡੂ ਦੇ ਲੜ ਗਿਆ ਠੂਹਾ ਚਿੱਤੜਾ ਤੇ ਤੇ ਨਾ ਆਹੋ ਤੇ ਉਹ ਨਾ ਮੇਰੇ ਤਾਂ ਹੱਥ ਤੇ ਠੂਹਾ ਲੜ ਗਿਆ। ਉਹ ਆਲੇ ਦੇਈ ਤੇ ਚਿੱਤੜਾ ਨੂੰ ਸੇਕ ਜਾਂਦਾ
ਲੜਿਆ ਹੱਥ ਤੇ ਆ।
ਹਾਂ ਆ ਦਾਦਾ ਤੂੰ ਹੱਥ ਦੇ ਆ। ਇਹ ਮੈਂ
ਆ ਮੈਂ ਤਾਂ ਕਹਿੰਦਾ ਰੇਲ ਗਏ ਲੈ ਕੇ ਚੱਲ ਗਏ ਯਾਰ ਅੱਜ ਆਹ।
ਆ ਆ ਮੈਂ ਤੈਨੂੰ ਖੋਦਾ ਦਾ ਸਾਡੇ ਕੋਲ ਮਾੜੂ ਬੋਲ ਰਹਿੰਦਾ ਸੀ ਤੇ ਅਸੀਂ ਆਹੋ ਤੂੰ ਜਾਣਦਾ ਤੂੰ ਜੰਮਿਆ ਸੀ ਉਦੋਂ?
ਮਾੜੂ ਬੋਲ ਗਿਆ
ਤੇ ਉਹ ਖੱਟੀਆਂ ਵਾਲੀ ਤੈਨੂੰ ਦੱਸਦਾ ਖਾ ਕੱਢਿਆ ਸੀ ਨਵਾਂ ਤੇ ਉਹ ਰੋਟੀ ਲੈ ਕੇ ਗਿਆ ਸਾਡਾ ਪ੍ਰਾਹੁਣਾ ਪੰਤ।
ਹੂੰ। ਹੂੰ।
ਤੇ ਉਹਦੇ ਨਾਲ ਤੇ ਸਰਦਾਰ ਜੀ ਇੱਥੇ ਬੋਤੀ ਭਰ ਆ ਇੱਥੋਂ
ਕਿਹਨੇ?
ਕਿਹੜੇ?
ਥੂਹੇ
ਅੱਛਾ।
ਬਾਬਾ ਗਾਣੇ ਕਹੇ ਜੇ ਸੁਣਦਾ ਤੂੰ।
ਤੇ ਮੈਂ ਆਖਿਆ ਯਾਰ ਰੋਟੀ ਤਾਂ ਖਾ ਲਾ। ਆਦਾ ਰੋਟੀ ਖਾਣ ਜੋ ਕਦੇ ਭਰਾਵਾ ਛੱਡੇ ਨਹੀਂ।
ਹਾਂ।
ਵਿੱਚੇ ਬੁਰੇ ਹਾਲ ਆ। ਹਾਂ ਕੜਾ ਕੂੜਾ ਕਛਾਇਆ ਕੋਈ ਲਾਭ ਨਹੀਂ ਆਇਆ।
ਕਿੱਥੇ ਕਿੱਥੇ ਕੜਾ ਮਾੜੂ
ਪੱਟ ਤੇ।
ਫੇਰ?
ਠੂਆ ਤੇਰੇ ਲੜਿਆ ਸੀ?
ਹੈਂ?
ਤੇਰੇ ਲੜ ਗਿਆ ਸੀ ਠੂਆ?
ਨਹੀਂ ਨਹੀਂ ਬੋਲ ਗਿਆ ਨਾ ਮੁੰਡਾ।
ਮਾੜੂ ਬੋਰਗਾ ਉਹ।
ਹਾਂ ਉਹਦੇ ਨਾਲ।
ਮਾੜੂ ਦਾ ਇਹਦਾ ਨਾਂ ਹੈ
ਮੈਂ ਕਿਹਾ ਕਿਆ ਉਹ ਨਵਾਂ ਪਾਣੀ ਆਇਆ ਸੀ ਜਦ ਟਿੱਬਿਆਂ ਚ ਨਾ
ਆਪ ਦਾ ਨਾਂ ਹੀ ਲਈ ਜਾਂਦਾ।
ਨੋ।
ਨਿਕਲ ਨਿਕਲ ਆ।
ਨਾ ਓਏ ਸੈੱਲ ਨਾ ਲੈ ਜੀ ਕੱਢ ਕੇ।
ਉਹ ਛੇਲੇ ਤਾਂ ਕੀ ਇਹਨੇ ਕੱਢ ਕੇ ਬੁੱਢ
ਰੱਖਦਾ ਭਰਾਵਾ।
ਤੇ ਲੈ ਲਾਂਗੇ।
ਹਾਂ।
ਉਹ ਜਾ ਯਾਰ ਸੱਤੇ।
ਕੱਢ ਕੇ ਕਰਕੇ ਹਾਲਾਤ ਆ ਰਹੇ।
ਇਹ ਇਹ ਲੈ ਜਾਂਗੇ ਆਪਾਂ ਅੱਜ ਸੁਣ ਲਾਂਗੇ।
ਮਾਸ਼ਾ ਲਓ ਜਾ
ਅੱਜ ਦਾ ਦਿਨ ਦੇ ਦੇਗਾ ਸਾਨੂੰ ਇਹ?
ਉਹ ਰੇੜ ਕੇ ਫੇਰ ਲਿਆਵਾਂਗੇ ਹੋਰ।
ਆਹ ਹੀ ਫੜਾ ਤੂੰ ਹੋਰ ਕਿਹੜੇ ਆ ਤੇਰੇ ਕੋਲੇ?
ਇੱਥੇ ਮੇਰੇ ਹੋਰ ਨਵਾਂ ਕਢਾ ਲਾਂਗੇ।
ਦੇ ਦੇ ਯਾਰ ਬਾਬਾ ਸਾਨੂੰ ਦੇ ਦੂਆ ਅਸੀਂ ਲੈ ਜਾਣਾ ਏ।
ਹੈਂ? ਨਾ ਯਾਰ ਤਾਂ ਮੈਂ ਰੋ
ਦੇ ਦੇ ਯਾਰ ਐਂ ਕਾਹਤੋਂ ਕਰਦਾ?
ਇਹਨੂੰ ਪੁੱਛ ਪਹਿਲਾਂ ਬਾਪੂ ਲੈ ਕੇ ਕਰਨਾ ਕੀ ਆ ਇਹ ਦੁਲੀਆ ਕੇ?
ਰੌਣਕ ਲੱਗੀ ਰਹਿੰਦੀ ਹੈ।
ਕਰੂਗਾ ਕੀ ਇਹ?
ਚੱਲ
ਪੁੱਛੀ ਮਾੜਾ ਜਿਹਾ।
ਇਹਨੂੰ ਪੁੱਛ ਵੀ ਤੂੰ ਕੀ ਕਹਿੰਦਾ ਅਸੀਂ ਤਾਂ ਬੜੇ ਬੰਦੇ ਆ
ਇਹ ਕੀ ਕਰਨਾ? ਐ ਆਹ ਪੂਰਾ ਸਿਰਾ ਰੋਮਾਂਟਿਕ ਗਾਣਾ ਚੱਲ ਪਿਆ।
ਕੱਲੇ ਸੈੱਲ ਦੇ ਦੇ।
ਬਾਬਾ ਸੈੱਲ ਇਹਨੂੰ ਦੇ ਦੇ।
ਚੱਲ ਤਾਂ ਮੈਂ ਲਿਆ
ਸੈੱਲ ਪਾਊ ਕਾਹ ਚ?
ਹਾਂ।
ਸੈੱਲ ਦੇ ਦੇ ਬਾਬਾ।
ਕਿੱਧਰ ਪਾਏਗਾ?
ਬਾਪ ਨਵੇੜ ਤਾਂ ਬੁੜੀਆਂ ਨੇ ਕੰਮ ਕਰੇ ਲੈ ਕਦੂਲੇ ਧੋਤੇ ਤੋਂ ਬਾਅਦ ਤੈਨੂੰ ਨਵਾਉਂਤੀ ਆ
ਤੇਰੀ ਭੈਣ ਦੀ ਭੋਸੜੀ।
ਆਪ ਨਵਾ ਦੇ ਬਾਈ ਤੂੰ।
ਜੀ ਜਾਂਦਾ
ਬੁੜੀਆਂ ਨੂੰ ਕਹਿੰਦਾ ਨਵਾਉਣ ਨੂੰ।
ਸਾਲਾ ਚੀਨੇ ਜਾਂਦਾ ਕੁੜੀ ਦਾ ਖਸਮਾ। ਖਾ ਖਾ ਕੇ
ਆ ਨਹੀਂ ਜਾ
ਇੱਕ ਮੈਂ ਉਹ ਤਾਂ ਟਰਾਲੀ ਤੇ ਚੜ ਕੇ ਫਿਲਮਾਂ ਦੇਖਣ ਜਾਂਦਾ ਸੀ ਸਨੀ ਦਿਓਲ ਦੀਆਂ।
ਗਿਰ ਜਾਵੇਗਾ।
ਤੇਰੀ ਭੈਣ ਦਾ ਫੁੱਦਾ ਵੇਖਣ ਜਾਂਦਾ ਸੀ।